ਐਮਪੀ ਸਾਹਿਬ, ਜਿਹੜੀ ਬੈਠਕ ਹੋਈ ਅੱਜ ਅਰੋੜਾ ਜੀ ਦੇ
ਹਾਂ ਬੇਟਾ, ਬੇਟਾ, ਥੋੜ੍ਹਾ ਥੋੜ੍ਹਾ, ਕੋਈ ਗੱਲ ਨਹੀਂ, ਕੋਈ
ਦਫ਼ਤਰ ਦੇ ਵਿੱਚ
ਦੇਖੋ, ਅਸੀਂ ਕਿਉਂਕਿ ਜਿਹੜਾ AICC ਆ, ਉਹਦੇ ਵੱਲੋਂ ਖੜਗੇ ਸਾਹਿਬ ਦੀਆਂ ਨਵੀਆਂ ਗਾਈਡਲਾਈਨਸ ਜਿਹੜੀਆਂ ਆਈਆਂ ਸੀ, ਉਹਦੇ ਬਾਰੇ ਅਸੀਂ ਹਰ ਵਿਧਾਨ ਸਭਾ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਹਾਂ, ਕਿਉਂਕਿ ਇੱਥੇ ਦੀ ਜੇ ਗੱਲ ਦੇਖੀਏ ਤੇ 22 ਦੀ ਅਸੀਂ ਇਲੈਕਸ਼ਨ ਹਾਰਨ ਤੋਂ ਬਾਅਦ ਥੋੜਾ, ਕਿਉਂਕਿ ਟਾਈਮ ਵੀ ਦੇਣਾ ਪੈਂਦਾ ਜਿਹੜੀ ਨਵੀਂ ਸਰਕਾਰ ਆ, ਉਹਨੂੰ ਟਾਈਮ ਦਿੱਤਾ 22 ਤੇ ਹੁਣ ਉਹਦਾ ਦੁਬਾਰਾ ਆਪਣੇ ਵਰਕਰਾਂ ਨੂੰ ਉਹਨਾਂ ਦੇ ਵਿੱਚ ਦੁਬਾਰਾ ਹੌਸਲਾ ਭਰਨ ਲਈ ਦੁਬਾਰਾ, ਕਿਉਂਕਿ 2 ਸਾਲ ਦਾ ਸਮਾਂ ਦੇਣਾ ਹੀ ਪੈਂਦਾ ਆਪੋਜੀਸ਼ਨ ਸਰਕਾਰ ਨੂੰ ਵੀ ਦਸ ਭਾਈ ਕਰਕੇ ਦਿਖਾਓ ਕੀ ਆ। ਇੱਕ ਤਾਂ ਇਹ ਦੋ ਗੱਲਾਂ ਮੈਂ ਤੁਹਾਨੂੰ ਦੱਸਤੀਆਂ, ਇੱਕ AICC ਦਾ ਜਿਹੜਾ ਏਜੰਡਾ ਆਇਆ ਹੋਇਆ ਉਹਦੇ ਬਾਰੇ ਮੈਂ ਤੁਹਾਨੂੰ ਵਿਸਤਾਰ ਨਾਲ ਦੱਸਦਾ ਹਾਂ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਅੱਜ ਸੈਂਟਰਲ ਹਲਕੇ 'ਚ ਡਾਵਰ ਸਾਹਿਬ ਤੇ ਸਾਰੇ ਹੀ ਸਾਡੇ ਸੰਜੇ ਤਲਵਾਰ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਤੇ ਮੈਂ ਤੇ ਸਾਰੇ ਮੋਤਬਰ ਸੀਨੀਅਰ ਕਾਉਂਸਲਰ ਸਾਹਿਬਾਨ, ਐਕਸ ਕਾਉਂਸਲਰ ਸਾਹਿਬਾਨ, ਬਲਾਕ ਪ੍ਰਧਾਨ ਤੇ ਅਸੀਂ ਇੱਕ ਮੰਡਲ ਪ੍ਰਧਾਨ, ਜਿਹੜੇ ਨਵੀਆਂ ਇੰਸਟਰਕਸ਼ਨਸ ਆਈਆਂ ਵੀ ਹਰ ਮੰਡਲ ਪ੍ਰਧਾਨ ਬਣਾਉਣਾ ਏ 20 ਬੂਥਾਂ ਤੇ। ਬਲਾਕ ਤਾਂ ਸਾਡਾ 1 ਤੇ 2 ਹੁੰਦੇ ਹੀ ਆ ਨਾ, ਬਲਾਕ ਪ੍ਰਧਾਨ ਸਾਡੇ ਪਹਿਲਾਂ ਹੀ ਦੋ ਦੋ ਨੇ, ਉਦੋਂ ਬਾਅਦ ਇਹ ਮੰਡਲ ਪ੍ਰਧਾਨ ਨੇ ਜਿਹੜੇ ਜਿਵੇਂ ਵੈਸਟ ਇਸ ਸੈਂਟਰਲ 'ਚ 7 ਤੋਂ 8 ਜਿਹੜੇ ਮੰਡਲ ਪ੍ਰਧਾਨ ਹੋਣਗੇ, ਉਹਨਾਂ ਨੇ ਆਪਣੀਆਂ ਕਮੇਟੀਆਂ ਜਿਹੜੀਆਂ 21 21 ਮੈਂਬਰਾਂ ਦੀਆਂ ਬਣਾਉਣੀਆਂ, ਉਹ ਗੱਲ ਹੋਈ। ਤੇ ਦੂਜੀ ਗੱਲ, ਜਿਹੜਾ ਸਭ ਤੋਂ 138 ਸਾਲ ਹੋ ਗਏ congress ਪਾਰਟੀ ਸਭ ਤੋਂ ਪੁਰਾਣੀ ਪਾਰਟੀ ਆ, ਤੇ ਹਰ ਬੂਥ ਤੇ ਹਰ ਬਲਾਕ ਪ੍ਰਧਾਨ ਨੂੰ ਇਹ ਕਿਹਾ ਗਿਆ ਵੀ ਉਹ 138 ਰੁਪਏ ਆ ਜਿਹੜੇ ਆਪਣੇ ਵਰਕਰ ਤੋਂ। ਇਹ ਗੱਲ ਰਕਮ ਪੈਸੇ ਦੀ ਨਹੀਂ ਗੀ, ਇੱਕ ਇਹ ਆ ਵੀ ਹਰ ਬੰਦਾ ਇਹ ਨਾਲ ਜੁੜਿਆ ਮਹਿਸੂਸ ਕਰੇ ਆਪਣਾ। 138 ਰੁਪਏ ਜਦੋਂ ਉਹ ਵਰਕਰ ਭਰੇਗਾ, ਉਹਦੇ ਵਿੱਚ ਇਹਦੇ ਟੈਲੀਫੋਨ ਰਾਹੀਂ, ਉਹ ਐਂਡਰੋਇਡ ਰਾਹੀਂ ਉਹਦੇ ਮੂਹਰੇ ਉਹਦੇ ਨਾਂ ਤੇ ਸਰਟੀਫਿਕੇਟ ਬਣ ਕੇ ਆਏਗਾ, ਜਿਹੜਾ ਕਿ ਉਹ ਆਪਣਾ ਕੱਢ ਕੇ ਸਰਟੀਫਿਕੇਟ ਮਾਣ ਮਹਿਸੂਸ ਕਰੇਗਾ, ਜਿਹਦੇ ਉੱਤੇ ਸੋਨੀਆ ਗਾਂਧੀ ਜੀ, ਖੜਗੇ ਸਾਹਿਬ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਸਾਈਨ ਨੇ। ਤੇ ਉਹ ਇੱਕ ਕਿਹਾ, ਤੇ ਜੇ ਕੋਈ ਕਾਉਂਸਲਰ ਆ ਜਿਵੇਂ, ਜੇ ਉਹ 1300 ਭਰ ਸਕਦਾ ਜਾਂ 13,000 38 ਭਰ ਸਕਦਾ, ਉਹਦੇ ਉੱਤੇ ਆ। ਤੇ ਅਸੀਂ ਜਿਹੜੇ MLA ਰਹੇ ਨੇ ਪਾਰਟੀ ਦੇ, MP ਨੇ, ਉਹ 1,38,000 38 ਰੁਪਈਏ ਜਿਹੜੇ 1,38,000 ਭਰ ਰਹੇ ਆ। ਇੱਕ ਤਾਂ ਇਹ ਗੱਲ ਹੋ ਗਈ। ਦੂਜਾ ਇਹ ਆ ਵੀ ਤਕਰੀਬਨ 26 ਜਨਵਰੀ ਨੂੰ ਪਾਰਟੀ ਦਾ ਆਦੇਸ਼ ਆ ਵੀ ਵੱਧ ਤੋਂ ਵੱਧ ਜਿੰਨੇ ਵੀ ਘਰਾਂ ਤੇ ਹੋ ਸਕੇ ਤਦਾਦ ਤਾਂ ਉਹਨਾਂ ਨੇ ਕਾਫੀ ਜਿਹੜੀ ਦੱਸੀ ਆ, ਪਰ ਅਸੀਂ ਕਿਸੇ ਨੂੰ ਕੋਈ ਜ਼ਬਰਦਸਤੀ ਨਹੀਂ। ਜੇ ਉਹ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ 2600 ਘਰਾਂ ਦੇ ਉੱਤੇ ਜਿਹੜਾ ਏ ਉਹ ਤਿਰੰਗਾ ਲੱਗੇਗਾ, ਇਸ ਤਰੀਕੇ ਨਾਲ ਸਾਰੇ ਬਲਾਕਾਂ ਨੂੰ, ਵਾਰਡਾਂ ਨੂੰ, ਕੌਂਸਲਰਾਂ ਨੂੰ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਵੀ ਉਹ ਆਪਣੇ ਆਪਣੇ ਘਰਾਂ ਤੇ ਝੰਡੇ ਲਾਉਣਗੇ। ਤੇ ਬਹੁਤ ਅਹਿਮ ਗੱਲ ਜਿਹੜੀ ਅੱਜ ਡਿਸਕਸ਼ਨ ਮੀਟਿੰਗ ਅਸੀਂ ਤਾਂ ਹੀ ਜਲਦੀ ਕਰ ਰਹੇ ਹਾਂ ਬਈ ਜਿਹੜਾ ਰਾਮ ਮੰਦਿਰ 22 ਤਰੀਕ ਨੂੰ ਰਾਮ ਮੰਦਿਰ ਜੀ ਦਾ ਜਿਹੜਾ ਤੁਹਾਨੂੰ ਪਤਾ ਮੰਦਿਰ ਤੇ ਆਰੰਭ ਹੋ ਰਿਹਾ ਏ, ਨਵਾਂ ਮੰਦਿਰ ਭਵ ਮੰਦਿਰ ਆ ਜਿਹੜਾ ਉਹ ਬਣ ਰਿਹਾ, ਤੇ ਮੂਰਤੀ ਅਨਵਾਰਨ ਦਾ ਪ੍ਰੋਗਰਾਮ ਵੀ ਆ ਜਿਹੜਾ ਖੁੱਲ ਰਿਹਾ ਏ। ਤੇ ਉਹਦੇ ਲਈ ਇੱਕ ਬਹੁਤ ਗਲਤ ਗੱਲ ਲੋਕਾਂ ਦੇ ਮਨ 'ਚ ਪਾਈ ਜਾ ਰਹੀ ਹੈ। ਜਿਹੜੇ ਰਾਮ ਜੀ ਨੇ, ਉਹ ਜੇ BJP ਦੀ ਆਪਾਂ ਗੱਲ ਕਰੀਏ, ਇਹ ਨਹੀਂ ਵੀ BJP ਕੋਈ ਮਾੜੀ ਚੰਗੀ, ਇਹ ਨਹੀਂ ਮੈਂ ਗੱਲ ਕਰਦਾ। ਜੇ ਆਪਾਂ BJP party ਕੱਲੀ ਦੀ ਗੱਲ ਕਰੀਏ ਤਾਂ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ, ਸਾਰਾ ਪੰਜਾਬ ਵੀ ਸਹਿਮਤ ਹੋਊਗਾ। ਉਰੇ ਤਾਂ 5-10% ਜਿਹੜੇ ਲੋਕ ਆ ਉਹ BJP ਨਾਲ ਜੁੜੇ ਹੋਏ ਆ ਅੱਜ ਤੱਕ, ਤੁਹਾਨੂੰ ਵੀ ਪਤਾ ਜਿਹੜੀ ਵੋਟ ਪੈਂਦੀ ਆ। ਅਸੀਂ ਇਹ ਕਹਿ ਰਹੇ ਹਾਂ ਵੀ ਕੀ ਰਾਮ ਜੀ ਤੁਸੀਂ ਕਹਿ ਰਹੇ ਹੋ ਵੀ ਉਹ 100 ਚੋਂ 5 ਜਾਂ 10 ਦੇ ਆ, ਜਾਂ ਲੱਖ ਮਗਰ 5000 ਦੇ ਆ, ਜਾਂ ਕਰੋੜ ਮਗਰ 5 ਲੱਖ ਦੇ ਹੀ ਨੇ। ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਰਾਮ ਜੀ 100% 100 ਦੇ ਲੋਕਾਂ ਦੇ ਆ, 1000 ਲੋਕਾਂ ਦੇ ਆ, ਲੱਖ ਲੋਕਾਂ ਦੇ ਆ। ਤੁਸੀਂ ਇਹਨਾਂ ਨੂੰ ਰਾਮ ਜੀ ਨੂੰ ਤੁਸੀਂ ਸਿਰਫ ਵੰਡੋ ਨਾ। ਇਸ ਕਰਕੇ ਅਸੀਂ ਵੀ ਇਹ ਜਿਹੜਾ ਫੈਸਲਾ ਕੀਤਾ, ਇੱਕ ਗਲਤ ਗੱਲ ਕੀਤੀ ਜਾ ਰਹੀ ਹੈ ਵੀ ਸ਼ਾਇਦ ਪਾਰਟੀ congress ਨੇ ਇਹ ਨਾ ਕੀਤੀ ਆ, ਇਹ ਬਿਲਕੁਲ ਕੋਰਾ ਝੂਠ ਆ। ਸਿਰਫ congress ਪਾਰਟੀ ਸੋਨੀਆ ਗਾਂਧੀ, ਖੜਗੇ ਸਾਹਿਬ ਨੇ ਇਹ ਗੱਲ ਕਹੀ ਆ ਬਈ ਅਸੀਂ ਸਿਰਫ 22 ਤਰੀਕ ਨੂੰ, ਕਿਉਂਕਿ ਉਹ BJP ਦਾ ਪ੍ਰੋਗਰਾਮ ਆ, ਉੱਥੇ ਸਿਰਫ ਪ੍ਰਧਾਨ ਮੰਤਰੀ ਜੀ, ਅਮਿਤ ਸ਼ਾਹ ਜੀ, ਉੱਥੇ ਦੇ ਯੋਗੀ ਜੀ ਤੇ ਉੱਥੇ ਦੇ ਗਵਰਨਰ ਜਾਂ ਜਿਨ੍ਹਾਂ ਨੇ ਪੂਜਾ ਕਰਨੀ ਹੈ, ਸਿਰਫ ਉਹ ਅੰਦਰ ਜਾ ਸਕਦੇ ਆ ਜਿੱਥੋਂ ਮੂਰਤੀ ਅਨਵਾਰਨ ਹੋਣਾ, ਜਿੱਥੇ ਰਾਮ ਜੀ। ਤੇ ਬਾਕੀ ਬਾਹਰ ਖੜ ਕੇ ਜਦੋਂ ਦਰਸ਼ਨ ਨਹੀਂ ਕਰ ਸਕਦੇ, ਤੇ ਇਹ ਤਾਂ ਆਪ ਪ੍ਰਾਈਮ ਮਿਨਿਸਟਰ ਨੇ ਕਿਹਾ ਹੈ ਵੀ ਤੁਸੀਂ ਭਾਈ ਸਾਰੇ ਉਦਣ ਨਾ ਆਓ 22 ਤਰੀਕ ਨੂੰ, ਉਦੋਂ ਬਾਅਦ ਤਰੀਕਾਂ ਤੇ ਆਓ। ਤੇ ਅਸੀਂ ਕੋਈ 23 ਨੂੰ ਜਾਊਗਾ, ਕੋਈ 24 ਨੂੰ ਜਾਊਗਾ। ਸਾਡੀ congress ਪਾਰਟੀ ਯੂਪੀ ਦੇ ਜਿਹੜੇ ਸਾਰੀ ਤੇ ਸਾਡੇ ਹੁੱਡਾ ਸਾਹਿਬ ਨੇ ਜਿਹੜੇ ਹਰਿਆਣੇ ਦੇ, ਉਹ ਪਿਛਲੇ 5 ਦਿਨ ਹੋ ਗਏ ਉੱਥੇ ਜਾ ਕੇ ਉਹ ਇਸ਼ਨਾਨ ਕਰ ਵੀ ਆਏ ਨੇ। ਇਸ ਕਰਕੇ ਸਾਰੀ congress ਪਾਰਟੀ ਨੇ ਸ਼ਾਮਲ ਹੋਣਾ ਸਾਰੇ ਮੰਦਰਾਂ। ਦੇਖੋ ਗੱਲ ਕੀ ਹੋ ਗਈ, congress ਦਾ ਹਿੰਦੂ, ਸਿੱਖ, ਮੁਸਲਿਮ, ਈਸਾਈ ਜਾਂ ਜੋ ਵੀ ਆ, ਮੇਰੇ ਘਰੇ ਕਿਤੇ ਰਾਮ ਜੀ ਦੀ ਤਸਵੀਰ ਜਾਂ ਮੈਂ ਉਹਨਾਂ ਦੀ ਪੂਜਾ ਨਹੀਂ ਕਰਦਾ। ਮੈਂ ਹਨੂਮਾਨ ਜੀ, ਬਾਲਾ ਜੀ ਦਾ ਮੈਂ ਭਗਤ ਹਾਂ, ਪਰ ਇਹ ਹੁਣ ਲੋਕਾਂ ਨੂੰ ਦੱਸਣ ਵਾਲੀ ਗੱਲ ਆ। ਪਰ ਇੱਥੇ ਇਹਨਾਂ ਨੇ ਇਹ ਦਿਖਾਤਾ ਬਈ ਜਿਹੜਾ ਰੋਜ਼ ਕਾਂਗਰਸੀ ਅੰਦਰ ਪੂਜਾ ਕਰਦਾ ਹੈ ਰਾਮ ਜੀ ਦੀ ਘਰ 'ਚ, ਸਾਰੇ ਆ ਜਿੰਨੇ ਵੀ ਖੜੇ ਆ ਸਾਰੇ ਪੂਜਾ ਕਰਦੇ ਆ। ਕੀ ਜਦੋਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾਂਦਾ, ਕਿਹੜੀ ਦੁਕਾਨ ਦੇ ਮੂਹਰੇ ਮਠਿਆਈਆਂ ਨਹੀਂ ਵੰਡੀਆਂ ਜਾਂਦੀਆਂ, ਕਿਹੜੀ ਦੁਕਾਨ ਦੇ ਮੂਹਰੇ ਲੰਗਰ ਨਹੀਂ ਲੱਗਿਆ? ਉਦੋਂ ਕੋਈ ਉਹ ਹਿੰਦੂ ਜਾਂ BJP ਐਸੀ ਗੱਲ ਹੁੰਦੀ ਆ? ਜਿਹੜਾ ਵੀ ਧਰਮ ਆ ਉਹਦੇ ਉੱਤੇ ਦਸਾਂ ਗੁਰੂਆਂ ਦੇ ਦਿਨ ਆਉਂਦੇ ਆ ਤੇ ਸਾਰੇ ਇਕੱਠੇ ਹੋ ਕੇ ਮਨਾਉਂਦੇ ਆ, ਤੇ ਰਾਮ ਜੀ ਦਾ ਅਲੱਗ ਕਿਵੇਂ ਹੋ ਸਕਦਾ ਜੀ? ਤੇ ਸਾਰੇ ਹੀ congress ਪਾਰਟੀ ਦੇ ਲਗਾਤਾਰ ਆਪਣੇ ਘਰੇ ਦੀਪ ਵੀ ਜਲਾਉਣਗੇ, ਦੀਪ ਮਾਲਾ ਵੀ ਕਰਨਗੇ, ਮੰਦਰਾਂ 'ਚ ਵੀ ਜਾਣਗੇ, ਮੰਦਰਾਂ 'ਚ ਟੱਲੀਆਂ ਟੱਲ ਵੀ ਵਜਾਉਣਗੇ। ਹਾਂ, ਇੱਕ ਕੰਮ ਜਿਹੜਾ ਅਸੀਂ ਨਹੀਂ ਕਰਦੇ ਸੀ, ਜੋ ਉਹਨਾਂ ਨੇ ਸਿਖਾਇਆ ਵੀ ਇਹ ਚੀਜ਼ਾਂ ਤੁਸੀਂ ਆ ਮੋਬਾਈਲਾਂ ਤੇ, ਮੀਡੀਆ ਤੇ, ਸੋਸ਼ਲ ਮੀਡੀਆ ਤੇ ਦਿਖਾਓ। ਇਹ ਭਾਈ ਸਾਰਿਆਂ ਨੂੰ ਬੇਨਤੀ ਕੀਤੀ ਆ ਵੀ ਇਹ ਦਿਖਾਉਣ ਦੀ ਵੀ ਸਭ ਆਪਣੇ ਆਪਣੇ ਜਿਹੜੇ ਜਿਹਦੇ ਜਿਹਦੇ ਵੀ ਜੋ ਜੋ ਵੀ ਉਹ ਪ੍ਰੋਗਰਾਮ ਕਰੇਗਾ, ਜਿੱਥੇ ਜਿੱਥੇ ਜਾਏਗਾ, ਉਹ ਸਾਰੀਆਂ ਆਪਣੇ ਸੋਸ਼ਲ ਮੀਡੀਆ ਤੋਂ ਵੱਧ ਤੋਂ ਵੱਧ ਉਹਨੂੰ ਪਾਵੇ। ਤੇ ਇਸ ਕਰਕੇ ਇਹ ਇੱਕ ਅੰਦਰੋਂ ਕੌਣ ਦੱਸ ਸਕਦਾ ਵੀ ਰਾਮ ਮੰਦਰ ਜੀ ਦੀ ਇਹਨਾਂ ਨੂੰ ਵੱਧ ਖੁਸ਼ੀ ਆ ਜਾਂ ਸਾਨੂੰ ਵੱਧ ਖੁਸ਼ੀ ਆ? ਇਸ ਕਰਕੇ ਵੰਡਣ ਦੀ ਕੋਸ਼ਿਸ਼ ਆ ਜਿਹੜੀ, ਉਹਨੂੰ ਵੀ ਬਿਲਕੁਲ ਨਕਾਰਿਆ ਤੇ ਆਪਣੇ ਵਰਕਰ ਨੂੰ ਦੱਸਿਆ ਕੀ ਕਰਨਾ ਹੈ। ਕਿਉਂਕਿ ਕਈ ਵਾਰ ਵਰਕਰ ਨੂੰ ਜਦੋਂ ਜਵਾਬ ਤੁਸੀਂ ਮੀਡੀਆ ਵਾਲੇ ਪੁੱਛਦੇ ਹੋ ਜਾਂ ਆਮ ਬੰਦਾ ਪੁੱਛਦਾ, ਉਹਨੂੰ ਕਈ ਵਾਰ ਜਵਾਬ ਨਹੀਂ ਪਤਾ ਹੁੰਦਾ ਵੀ ਕੀ ਦੇਣਾ। ਅਗਲਾ ਕਹਿੰਦਾ ਸ਼ਾਇਦ ਯਾਰ ਜੋ ਮੀਡੀਆ 'ਚ ਆ ਰਿਹਾ, ਕਿਉਂਕਿ ਵੱਡੇ ਤੋਂ ਵੱਡੇ ਚੈਨਲ ਨੇ ਜਿਹੜੇ ਸਾਰੇ ਉਹਨਾਂ ਦੇ ਆ, ਉਹ 'ਚੋਂ ਇਹੀ ਦਿਖਾਈ ਜਾਂਦੇ ਆ ਵੀ ਇਹ ਤਾਂ ਜੀ ਰਾਮ ਜੀ ਦੇ ਵਿਰੋਧੀ ਨੇ ਆ, ਇੱਕ ਪਾਸੇ ਆ ਰਾਮ ਵਿਰੋਧੀ ਨੇ, ਉਹਨਾਂ ਦੀਆਂ ਫੋਟੋਆਂ ਲਾ ਦਿੰਦੇ ਆ, ਇੱਕ ਪਾਸੇ ਰਾਮ ਦੇ ਭਗਤ ਨੇ, ਉਹਨਾਂ ਦੀਆਂ ਦਿਖਾ ਦਿੰਦੇ ਆ। ਇਹ ਫੈਸਲਾ ਜਿਹੜਾ ਇਹ ਗਲਤ ਆ, ਉਹਨਾਂ ਨੂੰ ਵੰਡਣਾ ਜਿਹੜਾ ਉਹ ਗਲਤ ਆ, ਉਹ ਸਾਰਿਆਂ ਦੇ ਆ। ਹਾਂ, ਆਖਰੀ ਗੱਲ, ਕਈ ਵਰਕਰਾਂ ਦੀਆਂ ਜਿਹੜੀਆਂ ਉਹ ਆਪਣੇ ਗਿਲੇ ਹੁੰਦੇ ਆ, ਕਿਉਂਕਿ 22 ਦੀ ਇਲੈਕਸ਼ਨ ਤੋਂ ਬਾਅਦ, ਹਾਰਨ ਤੋਂ ਬਾਅਦ ਕਈ ਜਿਹੜੇ ਸਾਡੇ ਪਾਰਟੀ ਛੱਡ ਕੇ ਚਲੇ ਗਏ ਕਈ ਜਗ੍ਹਾ ਤੋਂ। ਕਈ ਲਾਲਚੀ ਹੁੰਦੇ ਆ ਜਿਹੜੇ ਕਾਉਂਸਲਰ 5 ਸਾਲ ਇੱਧਰ ਰਹੇ, ਜਿਨ੍ਹਾਂ ਨੇ ਮੌਜਾਂ ਕੀਤੀਆਂ, ਮੌਜ ਨਾਲ ਕਰੋੜਾਂ ਰੁਪਏ ਦੇ ਜਿਹੜੇ ਉਹ ਕੰਮ ਕਰਵਾਏ, ਵੱਡੇ ਵੱਡੇ ਆਪਣੇ ਗੱਡੀਆਂ, ਕਾਰਾਂ, ਘਰ ਬਣਾਏ, ਤੇ ਅੱਜ ਉਹ ਛੱਡ ਕੇ ਚਲੇ ਗਏ। ਤੇ ਉਹਨਾਂ ਦੇ ਉੱਤੇ ਸਾਡੇ ਤੇ ਕਈ ਵਰਕਰ ਇਸ ਗੱਲ ਦਾ ਉਹਨਾਂ ਨੇ ਕੀਤਾ ਵੀ ਉਹ ਜੀ ਸਭ ਤੋਂ ਨੇੜੇ ਚਹੇਤੇ ਸੀ, ਅੱਜ ਉਹ ਉੱਧਰ ਚਹੇਤੇ ਬਣੇ ਹੋਏ ਆ। ਦੂਜਾ, ਕਈਆਂ ਨੇ ਇਹ ਗੱਲ ਕੀਤੀ ਵੀ ਸਾਨੂੰ ਮੀਟਿੰਗ 'ਚ ਸੱਦਾ ਨਹੀਂ ਦਿੱਤਾ ਜਾਂਦਾ ਜੀ। ਉਹ ਅਸੀਂ ਆਪਣੇ ਇਹ ਗਲਤੀਆਂ ਐ ਜਿਹੜੀਆਂ ਕਈ ਵਾਰ ਸਾਤੋਂ ਹੋ ਜਾਂਦੀਆਂ ਏ। ਕਈ ਵਰਕਰਾਂ ਨੇ ਇਹ ਕਿਹਾ ਸਾਨੂੰ ਟੈਲੀਫੋਨ ਨਹੀਂ ਆਇਆ, ਅਸੀਂ ਕਿਹਾ ਬਿਲਕੁਲ ਮਾਫੀ ਮੰਗਦੇ ਹਾਂ ਇਸ ਗੱਲ ਦੀ, ਤੁਹਾਨੂੰ ਅਗਲੀ ਵਾਰ ਜਿਹੜਾ ਹੈ ਉਹ ਸੱਦਾ ਆਇਆ ਜਾਊ। ਕਈਆਂ ਨੇ ਇਹ ਗੱਲ ਕਹੀ ਸਾਨੂੰ ਕੋਈ ਮੇਨ ਸਟਰੀਮ 'ਚ ਅਹੁਦਾ ਨਹੀਂ ਮਿਲਦਾ, ਇੰਨੇ ਇੰਨੇ ਚਿਰ ਅਸੀਂ ਕੰਮ ਕਰਦੇ ਹੋਗੇ। ਉਹ ਅਸੀਂ ਉਹਨਾਂ ਨੂੰ ਕਿਹਾ ਬਿਲਕੁਲ ਤੁਹਾਡੀ ਗੱਲ ਠੀਕ ਆ, ਤੁਹਾਨੂੰ ਵੀ ਵੱਧ ਤੋਂ ਵੱਧ ਮਾਣ ਸਤਿਕਾਰ ਮਿਲਣਾ ਚਾਹੀਦਾ। ਕਿਸੇ ਨੇ ਕਿਹਾ ਵੀ ਮੈਂ ਸਭ ਤੋਂ ਪੁਰਾਣਾ ਏ, ਨਵਾਂ ਮੇਰੇ ਤੋਂ ਅੱਗੇ ਤੁਸੀਂ ਲਾ ਲਿਆ।
ਮੰਤਰੀ ਨੂੰ ਤੇ ਡੀਜੀਪੀ ਨੂੰ ਜਿਹੜੀ ਧਮਕੀ ਆਈ ਹੈ, ਕਿਵੇਂ ਦੇਖਦੇ ਹੋ ਐਸਜੇਐਫ ਵੱਲੋਂ ਫਿਰ ਤੋਂ ਇੱਕ ਵਾਰੀ?
ਉਹ ਯਾਰ ਇਹ ਤਾਂ ਜੋਕਰ ਆ ਕੋਈ, ਇਹ ਜਿਹੜਾ ਤੁਸੀਂ ਉਹਦਾ ਨਾਂ ਲੈ ਲੈਂਦੇ ਪੰਨੂ ਜਿਹਾ, ਉਹ ਤਾਂ ਇੱਕ ਫਰਾਡ ਜੋਕਰ ਬੰਦਾ ਏ। ਉਹ ਆਪਣੀ ਦੁਕਾਨ ਚਲਾਉਣ ਨੂੰ ਬੇਤੁਕੀਆਂ ਗੱਲਾਂ ਕਰਦਾ ਏ। ਉਹ ਨਾ ਕੋਈ ਸਿੱਖ ਆ, ਨਾ ਕੋਈ ਕੁਛ ਆ, ਇਹ ਬਹਿਰੂਪੀਆ ਏ ਇੱਕ। ਉਹਨੇ ਸਿਰਫ ਏਜੰਸੀਆਂ ਤੋਂ ਪੈਸਾ ਲਾਉਣਾ ਹੁੰਦਾ। ਉਹਨੂੰ ਕਹਿ ਆ ਤਾਂ ਪੁੱਤ ਉਰੇ ਪੰਜਾਬ 'ਚ ਤੇਰੇ ਨਾਲ ਖੇਡੀਏ ਕਬੱਡੀ, ਉਹ ਤਾਂ ਉੱਥੇ ਬੈਠਾ ਗੱਲਾਂ ਮਾਰਦਾ ਰਹਿੰਦਾ ਏ ਪਿੱਛੇ ਗੁੱਤ ਜੀ ਕਰਕੇ ਉਹਨੂੰ ਉਹਦਾ ਕੰਮ।
ਪਰ ਪਾਰਟੀ ਕੋਲ ਪਤਾ ਨਹੀਂ ਫੋਟੋ ਵੀ ਉਹਦੀ ਹੈ ਕਿ ਨਹੀਂ ਹੈ, ਜਿਹੜੀ ਅਖਬਾਰਾਂ ਛਪਦੇ ਆ, ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ।
ਨਹੀਂ ਨਹੀਂ, ਉਹਦੇ ਆਪ ਦੇ ਬੱਚੇ ਆ ਜਿਹੜੇ, ਉਹ ਸਾਰੇ ਸਭ ਤੋਂ ਵਧੀਆ ਯੂਨੀਵਰਸਿਟੀਆਂ 'ਚ ਪੜ੍ਹਦੇ ਆ। ਜੇ ਉਹਦੇ ਘਰ ਚੈੱਕ ਕਰੋ, ਕਿਉਂਕਿ ਇਹ ਸ਼ਿਕਾਇਤਾਂ ਹੋਈਆਂ ਏ, ਐਕਸਟਰਨਲ ਅਫੇਅਰ ਮਿਨਿਸਟਰੀ ਨੇ ਵੀ ਕੀਤੀ ਆ, ਹੋਮ ਮਿਨਿਸਟਰੀ ਨੇ ਵੀ ਕੀਤੀ ਆ। ਸਭ ਤੋਂ ਵੱਡੀਆਂ ਗੱਡੀਆਂ, ਮਹਿੰਗੀਆਂ ਕਰੋੜਾਂ ਦੀਆਂ ਗੱਡੀਆਂ ਉਹਦੇ ਬੱਚੇ ਤੇ ਉਹਦੀਆਂ ਘਰ ਵਾਲੀਆਂ ਉੱਥੇ ਇੰਜੋਏ ਕਰਦੀਆਂ ਏ। ਇੱਥੇ ਬੱਚਿਆਂ ਨੂੰ ਉਹ ਖਾਲਿਸਤਾਨ ਦੇ ਕੰਧਾਂ ਤੇ ਲਿਖਾ ਕੇ ਉਹਨਾਂ ਨੂੰ ਉਹ ਅੰਦਰ ਜੇਲ੍ਹ 'ਚ ਉਹਨਾਂ ਤੇ NIA ਲਵਾ ਦਿੰਦਾ ਏ। ਤੇ ਮੁੜ ਕੇ ਇਹੋ ਜਿਹੇ ਬੰਦੇ ਦੀ ਕੋਈ ਜਗ੍ਹਾ ਨਹੀਂ। ਨਾਲੇ ਮੈਂ ਬੈਠਾ ਜਿੰਨਾ ਚਿਰ, ਇਹ ਹਮੇਸ਼ਾ ਕਿਹਾ ਆ, ਬੈਠੇ ਆ ਡਾਵਰ ਸਾਹਿਬ ਸਰਦਾਰ ਬੇਅੰਤ ਸਿੰਘ ਜੀ ਨਾਲ। ਅੱਜ ਹਾਲਾਤ ਬੜੇ ਮਾੜੇ ਨੇ ਪੰਜਾਬ 'ਚ, ਹਰ ਰੋਜ਼ ਕਿਤੇ ਸਰਪੰਚ ਦਾ ਕਤਲ, ਕਿਤੇ ਲੁੱਟਾਂ, ਕਿਤੇ ਖੋਹਾਂ, ਪਰ ਬਿਲਕੁਲ ਵੀ ਫਿਕਰ ਕਰਨ ਦੀ ਲੋੜ ਨਹੀਂ। ਇਹ ਗੱਲਾਂ ਦੁਬਾਰਾ ਜਿਹੜੇ ਲੋਕ ਨੇ ਸੋਚ ਰਹੇ ਆ ਕਾਰੋਬਾਰੀ ਵੀ ਅਸੀਂ ਪੰਜਾਬ ਨੂੰ ਛੱਡ ਕੇ ਚਲੇ ਜਾਈਏ, ਜੋ ਅੱਜ ਰੋਜ਼ ਹੋ ਰਿਹਾ, ਕਿਤੇ ਬੇਅਦਬੀ ਹੋ ਰਹੀ ਆ, ਕਿਤੇ ਕਿਤੇ ਹਨੂਮਾਨ ਚਲੀਸਾ ਜੀ ਨਾਲ ਉਹਨਾਂ ਨਾਲ ਛੇੜਖਾਨੀ ਮੈਂ ਰਾਤ ਪੜ੍ਹ ਰਿਹਾ ਸੀ ਹੋਈ ਆ, ਕਿਤੇ ਨਿਹੰਗ ਸਿੰਘ ਨੇ ਜਿਹੜੇ ਬਾਣੇ 'ਚ ਉਹ ਕਿਸੇ ਨੂੰ ਵੱਢ ਟੁੱਕ ਕਰ ਰਹੇ ਆ। ਇਸ ਕਰਕੇ ਪੰਜਾਬ ਦਾ ਮਾਹੌਲ ਆ ਜਿਹੜਾ ਉਹ ਮਸਾਂ ਅਸੀਂ ਠੀਕ ਕੀਤਾ, ਪਰ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਚਾਹੇ ਕਿਸੇ ਹੱਦ ਤੱਕ ਜਾਣਾ ਪਵੇ। ਸਾਡੇ ਸ਼ਹਿਰੀ ਨੂੰ, ਕਿਸੇ ਨੂੰ ਵੀ, ਜਿੰਨਾ ਚਿਰ ਅਸੀਂ ਜਿਉਂਦੇ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਵੀ ਖਤਰਾ ਨਹੀਂਗਾ, ਨਾ ਆਉਣ ਦੇਵਾਂਗੇ। ਚਾਹੇ ਪੰਨੂ ਹੋਵੇ, ਚਾਹੇ ਪੰਨੂ ਦਾ ਬਾਪੂ ਹੋਵੇ, ਕਿਸੇ ਨੂੰ ਪੰਜਾਬ 'ਚ ਅਮਨ ਸ਼ਾਂਤੀ ਭੰਗ ਨਹੀਂ ਕਰਨ ਦੇਵਾਂਗੇ।
ਐਮਪੀ ਸਾਹਿਬ, ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ congress ਦੇ ਉੱਤੇ BJP ਨੇ ਸਵਾਲ ਖੜੇ ਕੀਤੇ ਨੇ।
ਹਜੇ ਤਾਂ ਟ੍ਰੇਲਰ ਹੀ ਦਿਖਾਇਆ, ਹਜੇ ਤਾਂ ਇੰਡੀਆ ਗੱਠਜੋੜ ਆ, ਇਹ ਪਹਿਲਾ ਟ੍ਰੇਲਰ ਆ।
ਜੀ।
ਅੱਜ ਐ ਮੈਦਾਨ ਛੱਡ ਕੇ ਭੱਜ ਗਏ ਇਹ, ਤਾਂ ਹੀ ਤਾਂ ਇਹ ਰੋਜ਼ ਇੰਡੀਆ ਨੂੰ ਇੰਡੀ, ਕਦੇ ਦੂਜਾ ਕਿਹੜਾ ਗੱਠਜੋੜ, ਕਦੇ ਕਿਹੜਾ ਗੱਠਜੋੜ ਕਹਿੰਦੇ ਆ। ਅੱਜ ਤਾਂ ਹਜੇ ਚੰਡੀਗੜ੍ਹ ਮਤਲਬ ਪੰਜਾਬ, ਹਰਿਆਣਾ, ਹਿਮਾਚਲ ਸਭ ਦਾ ਇੱਕ ਸ਼ਹਿਰ ਆ, ਪੰਜਾਬ ਦੀ ਰਾਜਧਾਨੀ ਆ। ਉਹਦੇ ਵਿੱਚੋਂ ਅੱਜ ਸਵੇਰੇ ਸਵੇਰੇ ਸਾਰੇ ਹੀ ਬਿਮਾਰ ਹੋ ਗਏ ਇਲੈਕਸ਼ਨਾਂ ਕਰਾਉਣ ਵਾਲੇ ਤੇ ਮੈਦਾਨ ਛੱਡ ਕੇ ਹੀ ਭੱਜ ਗਏ। ਹੁਣ ਹਾਈ ਕੋਰਟ ਦਾ ਜਿਹੜਾ ਏ ਉਹ ਰੁਖ ਕੀਤਾ ਹੈ congress ਪਾਰਟੀ ਤੇ ਆਮ ਆਦਮੀ ਪਾਰਟੀ ਨੇ ਤੇ BJP ਵਾਲਿਆਂ ਦਾ, ਮਤਲਬ ਇਹ ਪਹਿਲੀ ਜਿਹੜੀ ਗੱਠਜੋੜ ਜਿਹੜਾ ਬਣਿਆ ਏ ਉਹਦੀ ਪਹਿਲੀ ਸੱਟ ਆ ਜਿਹੜੀ, ਕਿਉਂਕਿ ਇਹ ਇਲੈਕਸ਼ਨ ਉਦੋਂ ਬਾਅਦ ਪਹਿਲੀ ਉਹ ਇਲੈਕਸ਼ਨ ਆ, ਉਹਦੀ ਸੱਟ ਜਿਹੜੀ ਆ ਉਹ ਨਜ਼ਾਰਾ ਹੈ ਜਿਹੜਾ ਉਹ BJP ਵਾਲਿਆਂ ਨੂੰ ਦਿਖਿਆ ਹੈ।
ਐਮਪੀ ਸਾਹਿਬ, ਲਾਸਟ ਸਵਾਲ ਹੈਗਾ, ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਤੁਸੀਂ ਇੱਕ ਬਿਆਨ ਦਿੱਤਾ ਕਿਸੇ ਮੀਡੀਆ ਅਦਾਰੇ ਨੂੰ ਕਿ 10 ਦਿਨਾਂ ਦੇ ਵਿੱਚ ਵਿੱਚ ਪਾਰਟੀ ਉਹਨਾਂ ਨੂੰ ਬਾਹਰ ਕੱਢੇਗੀ।
ਨਾ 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 ਨਾ, ਮੈਂ ਬਿਲਕੁਲ ਨਾ ਅੰਦਰ ਨਾ ਬਾਹਰ, ਪਾਰਟੀ ਹਾਈ ਕਮਾਂਡ ਫੈਸਲਾ ਕਰੇ।
ਜੀ। ਜੀ। ਜੀ।
ਕਿ ਤੁਸੀਂ ਕਿਹਾ ਵਾ ਕਿਸੇ ਦਾ ਬਾਹਰ ਜਾਣਾ ਪੈਣਾ ਵਾ।
ਹਾਂ, ਉਹ ਪਾਰਟੀ ਹਾਈ ਕਮਾਂਡ ਨੂੰ ਸਾਰੀ ਪਾਰਟੀ ਨੇ ਕਿਉਂਕਿ ਸਾਨੂੰ ਬਾਹਰ ਕੋਈ ਗੱਲ ਕਰਨ ਦਾ ਨਹੀਂ, ਇਹ ਤਾਂ ਸਾਫ਼ ਆ। ਇਹ ਤਾਂ ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਨੇ ਵੀ ਕਿਹਾ ਬਈ ਸਾਰੀ ਪਾਰਟੀ ਨੇ, ਡਾਵਰ ਸਾਹਿਬ ਹੁਣੀ ਵੀ 117 ਦੇ ਵਿੱਚ ਆਉਂਦੇ ਆ, ਅਸੀਂ 13 ਐਮਪੀਆਂ ਚੋਂ ਆਉਂਦੇ ਆ, ਜਿੱਤੇ ਹਾਰੇ ਜਿਹੜੇ ਸਾਰੇ ਹੀ ਆ, ਸਾਰੇ ਜ਼ਿਲ੍ਹਾ ਪ੍ਰਧਾਨ 27 28, ਸਾਰੇ ਬਲਾਕ ਪ੍ਰਧਾਨ 234 ਦੇ 34 ਬਲਾਕ ਪ੍ਰਧਾਨ, ਸਾਰੀਆਂ ਫਰੰਟਲ ਆਰਗੇਨਾਈਜੇਸ਼ਨ ਸਭ ਨੇ ਇੱਕ। ਪਹਿਲਾਂ ਅਸੀਂ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਸੀ ਉਹਦੇ 31 ਮੈਂਬਰ ਸੀ। ਪੋਲੀਟੀਕਲ ਅਫੇਅਰ ਕਮੇਟੀ ਵੀ ਖੜਗੇ ਸਾਹਿਬ ਤੇ ਰਾਹੁਲ ਜੀ ਨੂੰ ਸਾਰੀ ਗੱਲ ਦੱਸ ਕੇ ਆਏ ਸੀ, 2 ਘੰਟੇ ਉੱਥੇ ਮੀਟਿੰਗ ਚੱਲੀ। ਤੇ ਹੁਣ ਇਹ ਸਾਰੇ ਪੰਜਾਬ ਦੀ ਟੋਟਲ ਜਿਹੜੀ congress ਪਾਰਟੀ ਆ, ਉਹਨਾਂ ਨੇ ਇਹ ਕਹਿਤਾ ਵੀ ਅਸੀਂ 22 ਵਾਲਾ ਨੁਕਸਾਨ ਨਹੀਂ ਝੱਲਣਾ ਜੋ 22 ਚ ਬਿਆਨਬਾਜ਼ੀ ਕਰਕੇ ਜਾਂ ਗੁੱਟਬੰਦੀ ਚ ਬਿਆਨ ਹੋਇਆ, ਇੱਕ ਫੈਸਲਾ ਪਾਰਟੀ ਨੂੰ ਕਰਨਾ ਹੀ ਪਏਗਾ। ਉਹ ਅਸੀਂ ਉਹਨਾਂ ਨੂੰ ਕਿਹਾ ਵੀ ਬਿਲਕੁਲ ਜਿਹੜੇ ਪੁਰਾਣੇ ਨੇ ਉਹਨਾਂ ਦੀ ਪੁਰਾਣੀ ਜਗ੍ਹਾ, ਨਵਿਆਂ ਨੂੰ ਬਿਲਕੁਲ ਉਹ ਵੀ welcome ਆ, ਕਿਉਂਕਿ ਨਵੀਂ ਜੇ ਨਵੀਂ ਐਂਟਰੀ ਨਹੀਂ ਹੋਊਗੀ, ਨਵਾਂ ਨਹੀਂ ਆਊ ਤਾਂ ਵੱਧ ਵਧਾ ਕੇ ਵਧੂ ਕਿਵੇਂ? ਇਸ ਕਰਕੇ ਪਰ ਪੁਰਾਣਿਆਂ ਨੂੰ ਮੂਹਰੇ ਰਾ ਕੇ ਤੇ ਇਹ ਗੱਲ ਹੋਈ ਵੀ ਜਿਹੜੇ ਛੱਡ ਕੇ ਗਏ ਆ ਉਹਨਾਂ ਨੂੰ ਵਾਪਸ ਲੈਣ ਦੀ ਜਿਹੜੀ ਆ, ਉਹਨਾਂ ਤੇ ਵਰਕਰਾਂ ਨੇ ਕਿਹਾ ਵੀ ਫੇਰ ਆ ਕੇ ਤੁਸੀਂ ਉਹਨਾਂ ਨੂੰ ਕੱਲ ਨੂੰ ਇੱਧਰ ਬਿਠਾ ਕੇ ਟਿਕਟਾਂ ਦਵੋਗੇ। ਉਹ ਇੱਥੇ ਹੀ ਖੜੇ ਆ ਜੱਗੀ ਹੋਣਾ ਜਿਨ੍ਹਾਂ ਨੇ ਗੱਲ ਕੀਤੀ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਨਹੀਂ ਭਾਈ, ਜਿਹੜੇ ਇਹ ਚਾਲੂ ਪੁਰਜੇ ਆ ਉਹਨਾਂ ਨੂੰ ਬਿਲਕੁਲ ਵੀ ਨਾਲੇ ਪੂਰਾ ਜ਼ੋਰ ਲਾਵਾਂਗੇ, ਜਿੰਨਾ ਜ਼ੋਰ ਲੱਗੂ, ਜਿਹੜੇ ਛੱਡ ਕੇ ਗਏ ਨੇ ਉਹਨਾਂ ਤੇ ਸਾਰਾ ਜ਼ੋਰ ਲਾਵਾਂਗੇ ਵੀ ਇਲੈਕਸ਼ਨ, ਕਿਉਂਕਿ ਇਲੈਕਸ਼ਨ ਤਾਂ ਪਹਿਲਾਂ ਹੀ ਉਹ ਕਾਉਂਸਲਰ ਬਣਨ ਨੂੰ ਗਏ ਸੀ ਨਾ, ਹੋ ਗਈ ਇਲੈਕਸ਼ਨ, ਫਿਰ ਇਲੈਕਸ਼ਨ ਤੋਂ ਤਾਂ ਭੱਜ ਗਏ ਆਮ ਆਦਮੀ ਵਾਲੀ ਪਾਰਟੀ ਵਾਲੇ। ਅੱਜ ਸਾਲ ਤੋਂ ਉੱਤੇ ਹੋ ਗਿਆ, ਜੇ ਜਾਨ ਹੁੰਦੀ ਤਾਂ ਇਲੈਕਸ਼ਨ ਕਰਾਉਂਦੇ, ਕਿਉਂਕਿ ਕੰਮ ਨਹੀਂ ਕੀਤਾ। ਲੋਕਾਂ ਨੇ ਦੱਸਿਆ ਵੀ ਉੱਥੇ ਹੀ ਪ੍ਰੋਜੈਕਟ ਖੜੇ, ਨਾਲੇ ਦਾ ਪ੍ਰੋਜੈਕਟ ਡਾਵਰ ਸਾਹਿਬ ਨੇ ਦੋਨੋਂ ਪਾਸੇ।
ਕੋਈ ਐਮਪੀ ਸਾਹਿਬ ਕੋਈ ਟੱਚ ਵਿੱਚ ਨੇ ਤੁਹਾਡੇ, ਜਿਵੇਂ ਤੁਸੀਂ ਕਹਿੰਦੇ ਛੱਡ ਕੇ ਗਏ, ਉਹਨਾਂ ਨੂੰ ਮੋੜਨ ਦੇ ਯਤਨ ਕੀਤੇ ਜਾ ਰਹੇ,
ਉਹ ਤਾਂ ਵੱਟ ਤੇ ਬੈਠੇ ਆ, ਉਹ ਤਾਂ ਵੱਟ ਤੇ ਬੈਠੇ ਨੇ, ਰੋਜ਼ ਕਹਿੰਦੇ ਆ, ਕਿਉਂਕਿ ਕਾਉਂਸਲਰ ਬਣ ਗਏ ਸੀ, ਉਹ ਮਿਲਿਆ ਨਹੀਂ, ਰੋਜ਼ ਬੰਦਿਆਂ ਨੂੰ ਭੇਜਦੇ ਆ, ਕੋਈ ਡਾਵਰ ਸਾਹਿਬ ਨੂੰ ਮਿਲ ਰਿਹਾ, ਕੋਈ ਜ਼ਿਲ੍ਹਾ ਪ੍ਰਧਾਨ ਨੂੰ ਮਿਲ ਰਿਹਾ, ਕੋਈ ਜਿਹਨਾਂ ਦੇ ਕਾਉਂਸਲਰ ਸਾਥੀ ਨੇ, ਅਜੈਨ ਸਾਹਿਬ ਹੋਣੀ ਸਾਰੇ ਪੁਰਾਣੇ ਬੈਠੇ ਆ।
ਵਾਪਸ ਆਉਣ ਨੂੰ ਤਿਆਰ? ਕੀ ਲੱਗਦਾ ਕਿ ਉਹ ਵੀ ਟਿਕਟਾਂ ਨੂੰ ਲੈ ਕੇ ਉਹਨਾਂ ਦੀ ਵੀ ਕੋਈ ਸ਼ਰਤ ਤਾਂ ਨਹੀਂ ਹੈਗੀ ਕੋਈ?
ਉਹਨਾਂ ਦੀ ਸ਼ਰਤ, ਉਹ ਤਾਂ ਕਹਿੰਦੇ ਜੀ ਪਿਛਲੀ ਲਾਈਨ ਚ ਲਾਓ, ਸਾਨੂੰ ਇੰਨਾ ਹੀ ਕਰ ਦਿਓ ਵੀ ਅਸੀਂ ਜਿਹੜੇ ਭੁਲੇਖੇ ਗਏ ਸੀ ਉੱਥੇ ਤਾਂ ਉਹ ਇਲੈਕਸ਼ਨਾਂ ਕਰਾਉਣ ਤੋਂ ਹੀ ਭੱਜ ਗਏ। ਹੁਣ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਆ, ਹੁਣ ਇਹ ਕੋਡ ਲੱਗੂਗਾ, 6 ਮਹੀਨੇ ਤੱਕ ਖਤਮ ਹੋਊਗੀ, ਅਪ੍ਰੈਲ ਮਈ ਤੱਕ ਜਾ ਕੇ ਇਹ ਇਲੈਕਸ਼ਨਾਂ ਮੁੱਕਣਗੀਆਂ, ਫਿਰ 2-3 ਮਹੀਨੇ ਦਾ ਟਾਈਮ ਲੱਗੂਗਾ, ਫਿਰ ਕੋਡ ਲੱਗੂਗਾ। ਸਾਲ ਡੇਢ ਸਾਲ ਲਈ ਕਿਹੜਾ ਉਹਨਾਂ ਦੀ ਪਾਰਟੀ ਜਿੱਥੇ ਹੀ ਛੁੱਟੀ ਹੋ ਜਾਣੀ ਆ? ਕੌਣ ਬਣਨਾ ਚਾਹੂਗਾ ਉਹਨਾਂ ਦੀ ਪਾਰਟੀ ਦਾ ਕਾਉਂਸਲਰ? ਜਿਹੜੀ ਅਗਲੀ congress ਸਰਕਾਰ ਬਣਨੀ ਆ ਜਿਹੜੀ ਆ, ਅਗਲਾ ਚਾਹੂਗਾ ਵੀ ਮੈਂ ਉਹਦੀ ਇਲੈਕਸ਼ਨ ਲੜਾਂ। ਇਸ ਕਰਕੇ ਪਰ ਜਿਹੜੇ ਗਏ ਨੇ ਉਹ ਹੁਣ ਉਹਨਾਂ ਨੂੰ ਉੱਥੇ ਨਵੀਂ ਜਗ੍ਹਾ ਹੀ ਮੁਬਾਰਕ, ਉੱਥੇ ਹੀ ਆਪਣੇ ਉਹ ਜੋ ਕੁਛ ਕਰਨਾ ਹੈ ਉੱਥੇ ਕਰਨ।
ਤੁਹਾਡੀ ਗੱਲ ਨਾਲ ਸਹਿਮਤ ਹੈ ਜੀ। ਕੱਲ ਇੱਕ ਅਕਾਲੀ ਨੇਤਾ ਨੇ ਵੀ, ਮੈਂ ਮੀਟਿੰਗ 'ਚ ਸੀਗਾ, ਤੇ ਉਹ ਕਹਿੰਦੇ ਯਾਰ ਸਾਨੂੰ ਬੜਾ ਦੁੱਖ ਹੈ ਵੀ ਜਿਹੜੀ ਅਯੋਧਿਆ ਦਾ ਨਾਮ is equal to BJP, ਠੀਕ ਹੈ। ਉਹ ਕਹਿੰਦੇ ਮੈਂ ਆਪਣੇ ਘਰ ਪਹਿਲਾਂ ਹੀ 500 ਦੀਏ ਲਿਆ ਚੁੱਕਾ ਬੋਰੀ, ਵੀ ਮੈਂ 22 ਤਰੀਕ ਨੂੰ ਆਪਣੇ ਘਰ ਦੀਵੇ ਜਲਾਣੇ ਆ।
ਉਹ ਆਪਣੇ ਖਾਤੇ 'ਚ ਪਾ ਲਿਆ ਉਹਨਾਂ ਨੇ ਨਾ।
ਉਹ ਕਹਿੰਦੇ ਅਸੀਂ ਅਕਾਲੀ ਆ ਤਾਂ ਇਹਦਾ ਮਤਲਬ ਥੋੜੀ ਵੀ ਪ੍ਰਭੂ ਰਾਮ ਇਕੱਲੇ।
ਦੇਖੋ ਦੇਖੋ, ਮੈਂ
ਦੇਖੋ, ਮੈਂ ਕਿਸੇ ਨਾਮ ਨਹੀਂ ਲੈਣਾ ਚਾਹੁੰਦਾ ਡਾਕਟਰ ਸਾਹਿਬ,
ਯਾਰ, ਅਸੀਂ ਹਿੰਦੂ ਹਾਂ ਤੇ ਅਸੀਂ ਬਾਬੇ ਨਾਨਕ
ਨਹੀਂ ਨਹੀਂ ਨਹੀਂ, ਬਿਲਕੁਲ ਤੁਸੀਂ ਠੀਕ ਕਿਹਾ,
ਸਹੀ ਕਹਿ ਰਿਹਾ ਨਾ?
ਨੂੰ ਨਹੀਂ ਮੰਨਦੇ? ਜੇ
ਬਿਲਕੁਲ ਠੀਕ।
ਮੈਂ ਉਹਨਾਂ ਨਾਲ ਸਹਿਮਤ ਹਾਂ।
ਅਸੀਂ ਹਿੰਦੂ ਹਾਂ, ਅਸੀਂ ਬਾਬੇ ਨਾਨਕ ਨੂੰ ਮੰਨਦੇ ਹਾਂ।
ਹਾਂ,
ਔਰ ਉਹਨਾਂ ਨੇ ਮੈਨੂੰ ਪਰਸਨਲ ਬੁਲਾਇਆ, ਮੈਨੂੰ ਪਰਸਨਲ ਬੁਲਾਇਆ, ਚੋਪੜਾ ਤੂੰ ਮੇਰੇ ਘਰ ਆ ਕੇ, ਮੈਂ 500 ਦੀਏ ਜਲਾਣੇ, ਤੂੰ ਆ ਕੇ ਮੇਰਾ ਇੱਕ ਖਬਰ ਪਹੁੰਚਾਣੀ ਹੈ ਪੂਰੇ।
ਹਾਂ, ਇਹ ਕੋਈ ਗੱਲ ਥੋੜਾ।
ਮੈਂ ਕਿਹਾ
ਫੇਰ ਕੀ ਆ? ਹੋਰ ਸੁਣੋ ਆ, ਤੁਸੀਂ ਬਹੁਤ ਰਾਈਟ ਸਹੀ ਕੁਐਸਚਨ ਕੀਤਾ। ਫੇਰ ਜਿਵੇਂ ਜਿਵੇਂ ਕੋਈ ਕਹਿੰਦਾ ਏ, ਹੁਣ ਮੈਂ ਕਹੂੰਗਾ ਥੱਲੇ ਇਹ ਲਿਖਣਗੇ, ਥੱਲੇ ਇਹ ਲਿਖਾਉਣਗੇ, ਟਰੋਲ ਕਰਨਗੇ, ਲੈ ਵੀ ਅੱਜ ਇਹਨਾਂ ਨੂੰ ਵੀ ਰਾਮ ਜੀ ਦੀ ਯਾਦ ਆ ਗਈ।
ਹੂੰ
ਲੈ ਦੱਸੋ ਬਈ, ਜੇ
ਉਹ ਰਾਮ ਜੀ ਸਾਂਝੇ ਹੈਗੇ, ਕਿਹੜੇ ਵੱਖਰੇ ਹੈਗੇ ਆ।
ਉਹ ਤਾਂ ਰੱਬ ਆ ਯਾਰ, ਉਹਦੇ ਬਗੈਰ ਕਿਤੇ ਇੱਕ ਕਦਮ ਨਹੀਂ ਪੱਟ ਸਕਦੇ ਕੋਈ।
ਹੂੰ ਹੂੰ
ਇਹ ਉਹਨਾਂ ਨੂੰ ਵੀ ਮਤਲਬ ਸੋਚਦੇ ਆ ਵੀ ਅਸੀਂ ਉਹਨਾਂ ਨੂੰ ਵੀ ਖਰੀਦ ਲਿਆ, ਰਾਮ ਜੀ ਇਹਨਾਂ ਦੇ ਨੇ। ਇਸ ਕਰਕੇ ਇਹ ਗੱਲ ਮੈਂ ਤੁਹਾਡੇ ਨਾਲ ਸਹਿਮਤ ਆ। ਇਹ ਐਡਾ ਇੱਕ ਸਿੱਖ ਨੂੰ, ਇੱਕ ਹਿੰਦੂ ਨੂੰ, ਇੱਕ ਮੁਸਲਮਾਨ ਨੂੰ ਆਪਸ ਵਿੱਚ ਤੋੜਨ ਵਾਲੀਆਂ ਗੱਲਾਂ ਕਰ ਰਹੇ ਆ, ਜੋੜਨ ਵਾਲੀ ਗੱਲ ਨਹੀਂ ਕਰ ਰਹੇ। ਵੀ ਕਿਸੇ ਨੂੰ ਪ੍ਰੂਵ ਕਰਨਾ ਪੈ ਰਿਹਾ ਵੀ ਮੈਂ ਵੀ ਰਾਮ ਭਗਤ ਹਾਂ।
ਹੂੰ, ਬਿਲਕੁਲ ਸਹੀ ਜੀ।
ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਆ ਪਿੱਛੇ ਕੈਪਟਨ ਅਮਰਿੰਦਰ, ਤੇ ਕਿਹੜਾ ਹਿੰਦੂ ਨਹੀਂ ਗਿਆ ਜੀ, ਕਿਹੜਾ ਸਿੱਖ ਨਹੀਂ ਗਿਆ ਕਰਤਾਰਪੁਰ ਸਾਹਿਬ?
ਹਾਂਜੀ ਹਾਂਜੀ, ਬਿਲਕੁਲ,
ਜਾਂ ਕਿਹਨੂੰ ਖੁਸ਼ੀ ਨਹੀਂ ਸੀ, ਕਿਹਨੇ ਉਸ ਵੇਲੇ ਉਹ ਖੁਸ਼ੀ ਨਹੀਂ ਮਨਾਈ?
ਲਾਈਨਾਂ ਦੀ ਲਾਈਨਾਂ ਲੱਗੀਆਂ ਸੀ ਜੀ।
ਇਸ ਕਰਕੇ ਰਾਮ ਜੀ ਯਾਰ ਇੱਕ ਰੱਬ ਨੇ, ਤੇ ਉਹਨਾਂ ਨੂੰ ਕੀ ਕਿਹਾ ਗਿਆ? ਹਰ ਜਿਹੜਾ ਵੀ ਜੇ ਦੇਖੀਏ ਵੀ ਉਹ ਇੱਕ ਸੱਚੇ ਘਰ ਵਾਲੇ ਦਾ ਜਿਹੜਾ ਉਹਨਾਂ ਨੇ ਅਦਾ ਕੀਤਾ, ਉਹਨਾਂ ਕੋਈ ਹੋ ਨਹੀਂ ਸਕਦਾ। ਜੇ ਕੋਈ ਭਰਾ ਦਾ ਰੋਲ ਜਿਹੜਾ ਉਹਨਾਂ ਨੇ ਭਰਾ ਦੀ ਜ਼ਿੰਮੇਵਾਰੀ, ਭਰਾ ਕੋਈ ਹੋ ਨਹੀਂ ਸਕਦਾ। ਜੇ ਕਹੀਏ ਉਹਨਾਂ ਨੂੰ ਮਾਂ ਦਾ ਪੁੱਤ, ਉਹੋ ਜਿਹਾ ਕੋਈ ਨਹੀਂ ਹੋ ਸਕਦਾ। ਤੇ ਉਹ ਤਾਂ ਪੁਰਸ਼ੋਤਮ ਸੀ, ਉਹਨਾਂ ਨੂੰ ਤਾਂ ਇਹ ਗੱਲ ਜਾਨੀ ਜਾਨ ਸੀਗੇ ਉਹ ਤਾਂ।
ਜਾਨੀ ਜਾਨ ਸੀ ਜੀ।
ਇਸ ਕਰਕੇ ਉਹ ਸਭ ਨੇ ਖੁਸ਼ੀ ਮਨਾਉਣੀ ਆ, ਬਹੁਤ ਵੱਡੀ ਗੱਲ ਆ, ਚਾਹੇ 500 ਸਾਲ ਬਾਅਦ ਹੋਵੇ।
ਤਾਂ ਵਿਸ਼ਨੂੰ ਦਾ ਅਵਤਾਰ ਹੈ।
ਟਾਈਮ ਆ ਜਿਹੜਾ ਬਿਲਕੁਲ ਸਾਰੇ ਯਾਦਵ ਸਾਹਿਬ ਦੇ ਮੂਹਰੇ ਪਾਰਟੀ ਨੇ ਰੱਖਿਆ ਵੀ ਇਹ ਫੈਸਲਾ ਇਹ ਤੇ ਲੈਣਾ ਪਊਗਾ।
ਕਿਤੇ ਨਾ ਕਿਤੇ ਲੱਗਦਾ ਕਿ ਯਾਦਵ ਜੀ ਇਸ ਚੀਜ਼ ਨੂੰ ਲੈ ਕੇ ਕੁਝ।
ਇੱਕ ਜੀ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਮਾਈਨਿੰਗ ਨੂੰ ਲੈ ਕੇ ਜਿਹੜਾ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ, ਉਹਨਾਂ ਦੇ ਕੋਈ ਵੀ ਸਪੋਕਸਪਰਸਨ ਹੋਣਗੇ ਜਾਂ ਉਹਨਾਂ ਦੇ ਜੋ ਹੋਣਗੇ, ਉਹਨਾਂ ਨੂੰ ਨਿੱਜੀ ਉਹਨਾਂ ਦਾ ਪੁੱਛ ਸਕਦੇ ਹੋ, ਮੈਂ ਉਹਨਾਂ ਬਾਰੇ ਕੀ ਕਹਿ ਸਕਦਾ।
Okay sir, thank you.